ਵੀ ਜੇ ਤੁਸੀਂ ਕਹਿੰਦੇ ਹੋ ਸਾਨੂੰ ਪ੍ਰੂਫ ਦਿਖਾ ਦਿਓ ਵੀ ਤੁਸੀਂ ਗਰੁੱਪ ਡੀ ਚੋਂ, ਸਾਨੂੰ ਤੁਸੀਂ ਪ੍ਰੂਫ ਦਿਖਾ ਦਿਓ ਵੀ ਤੁਸੀਂ ਗਰੁੱਪ ਸੀ ਚ। ਤੁਸੀਂ ਕਹਿੰਦੇ ਗਰੁੱਪ ਸੀ ਚੋਂ ਤੁਸੀਂ, ਫਿਰ ਲੈਟਰ ਜਾਰੀ ਕਰ ਦਿਓ। ਸਾਡਾ ਜਿਹੜਾ ਕੰਮ ਹੈ, ਸਾਨੂੰ ਸਲੂਟ ਬਣਦਾ ਸਲੂਟ, ਪਰ ਸਾਨੂੰ ਸਾਡਾ ਜਿਹੜਾ ਮਾਨ ਸਨਮਾਨ ਆ ਨਾ, ਉਹੀ ਦੇ ਦਿਓ, ਬਹੁਤ ਹੈ। ਅਸੀਂ ਕਿਸੇ ਦੇ ਅਸਿਸਟੈਂਟ ਨਹੀਂ ਹੈਗੇ, ਇਹ ਗੱਲ ਠੋਕ ਕੇ ਕਹੀ ਆ। ਜਿਹੜੇ ਬੰਦੇ ਨੂੰ ਆਪਾਂ ਕਹਿ ਦਈਏ, ਕਦੇ ਚੋਰ ਚੋਰੀ ਕਰਕੇ ਮੰਨਿਆ ਵੀ ਮੈਂ ਚੋਰੀ ਕੀਤੀ ਆ? ਕਦੇ ਡਿਪਾਰਟਮੈਂਟ ਤੇ ਗਲਤੀ ਕਰਕੇ ਮੰਨਿਆ ਮੈਂ ਗਲਤੀ ਕੀਤੀ ਆ? ਮੈਂ ਕਿਹਾ ਮੈਡਮ ਜੀ, ਤੁਹਾਡੇ ਕੋਲੋਂ ਸਾਨੂੰ ਸ਼ਬਦ ਮਿਲਿਆ ਇਕੱਲੇ, ਹਜੇ ਧਰਵਾਸਾ ਮਿਲਿਆ, ਸਾਡੇ ਅੱਖਾਂ ਪੂੰਝ ਸਕਦੇ ਹੋ, ਸਾਡੇ ਦਿਲ ਦਾ ਜੋ ਰੋਣਾ ਨਾ, ਸਾਡੇ ਦਿਲ ਦਾ ਦੁੱਖ ਆ, ਉਹ ਨਹੀਂ ਹਜੇ ਮਿਟ ਸਕਦਾ। ਅਸੀਂ ਘਰ ਜਾ ਕੇ ਕੁਝ ਵੀ ਕਰ ਸਕਦੇ ਆ। ਅਸੀਂ ਸਾਰਿਆਂ ਨੇ ਕਿਹਾ ਕਿ ਅਸੀਂ ਸਾਰੇ ਸੁਸਾਈਡ ਕਰਨ ਨੂੰ ਤਿਆਰ ਆ। ਐਡਾ ਵੱਡਾ ਧੱਬਾ ਲੱਗੂ ਇਸ ਡਿਪਾਰਟਮੈਂਟ ਨੂੰ ਕਿ ਦੁਨੀਆ ਇੱਥੇ ਆਉਣ ਤੋਂ ਡਰੂਗੀ, ਜਿਹੜੇ ਡਿਪਾਰਟਮੈਂਟ 'ਚ ਇੰਨੇ ਹਜ਼ਾਰਾਂ ਲੋਕ ਡੇਲੀ ਕੰਮ ਕਰਾਉਣ ਲਈ ਆਉਂਦੇ ਆ, ਕਿਉਂਕਿ ਸਾਡੀ ਆਤਮਾ ਮਰਨ ਤੋਂ ਬਾਅਦ ਇੱਥੇ ਹੀ ਭੜਕੂਗੀ।
ਅਸੀਂ ਆਪਣੇ ਵੱਲੋਂ ਪੂਰਾ ਫਾਈਲ ਪੋਜ਼ਿਟਿਵਲੀ ਪਹਿਲਾਂ ਵੀ ਤੋਰੀ ਹੈ ਤੇ ਹੁਣ ਜੋ ਵੀ ਉਹਨਾਂ ਦੀ ਕਿਊਰੀਜ਼ ਉਹ ਕਰਕੇ ਦੁਬਾਰਾ ਫਿਰ ਤੋਰ ਰਹੇ।
ਇਹ ਤੁਹਾਨੂੰ ਕੱਲ ਚਿੱਠੀ ਵੀ ਆ ਜਾਊਗੀ ਜੀ। ਮੈਡਮ ਨੂੰ ਸਾਰੀ ਕਲੀਅਰ ਹੋਈ ਹੋਈ ਹੈ। ਮੈਡਮ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ ਸਿੱਖਿਆ ਸਕੱਤਰ ਮੈਡਮ।
ਸਰ, ਪਹਿਲਾਂ ਵੀ ਇਹੀ ਹੋਇਆ, ਸਾਡੇ ਮੈਡਮ ਹੀ ਬਦਲ ਗਏ ਸੀਗੇ।
ਕਹਿੰਦੇ ਤੁਸੀਂ ਗਰੁੱਪ ਡੀ 'ਚ ਹੈ ਨਹੀਂ। ਅਸੀਂ ਕਿਹਾ ਕਿ ਜੇ ਅਸੀਂ ਗਰੁੱਪ ਡੀ 'ਚ ਨਹੀਂ ਹੈਗੇ, ਜੇ ਗਰੁੱਪ ਸੀ ਵਿੱਚ ਹੀ ਆ, ਤੇ ਫਿਰ ਸਾਨੂੰ ਇਕੱਲਾ ਪਲੱਸ 2 ਕਿਉਂ ਗਿਣਿਆ ਜਾ ਰਿਹਾ? ਸਾਨੂੰ ਅਨਟ੍ਰੇਨਡ ਕਿਉਂ ਕੀਤਾ ਗਿਆ? ਸਾਡੀਆਂ ਡਿਗਰੀਆਂ, ਡਿਪਲੋਮੇ ਉਹ ਸਾਡੇ ਐਡ ਹੀ ਨਹੀਂ ਕੀਤੇ ਗਏ। ਫਿਰ ਅਸੀਂ ਕਿੱਦਾਂ ਮੰਨ ਲਈਏ? ਵੀ ਜੇ ਤੁਸੀਂ ਕਹਿੰਦੇ ਹੋ ਸਾਨੂੰ ਪ੍ਰੂਫ ਦਿਖਾ ਦਿਓ ਵੀ ਤੁਸੀਂ ਗਰੁੱਪ ਡੀ 'ਚੋਂ, ਸਾਨੂੰ ਤੁਸੀਂ ਪ੍ਰੂਫ ਦਿਖਾ ਦਿਓ ਵੀ ਤੁਸੀਂ ਗਰੁੱਪ ਸੀ 'ਚ। ਠੀਕ ਹੈ, ਅਸੀਂ ਵੀ ਸਵਾਲ ਕੀਤੇ ਆ, ਉਹਨਾਂ ਕੋਲ ਵੀ ਕੋਈ ਇਸ ਚੀਜ਼ ਦਾ ਜਵਾਬ ਨਹੀਂ ਹੈਗਾ ਤੇ ਉਹ ਕਹਿੰਦੇ ਨੇ ਜੋ ਵੀ ਹੁਣ ਹੋਊਗਾ। ਮੈਂ ਕਿਹਾ ਜੇ ਇਹ ਸੌਖਾ ਹੀ ਕੰਮ ਹੈ, ਤੁਸੀਂ ਕਹਿੰਦੇ ਗਰੁੱਪ ਸੀ 'ਚੋਂ ਤੁਸੀਂ, ਫਿਰ ਲੈਟਰ ਜਾਰੀ ਕਰ ਦਿਓ ਸਾਨੂੰ ਗਰੁੱਪ ਸੀ 'ਚ, ਤੁਹਾਨੂੰ ਬੜਾ ਸੌਖਾ ਫਿਰ ਤਾਂ ਕੰਮ। ਅਸੀਂ ਕਿਹੜਾ ਤੁਹਾਨੂੰ ਹੁਣੀ ਤਨਖਾਹ ਮੰਗਦੇ ਵੀ ਸਾਨੂੰ ਵਿੱਤੀ ਲੋੜ ਹੁਣੀ ਪਾ ਦਿਓ, ਕੋਈ ਅਲਾਊਂਸ ਨਹੀਂ ਮੰਗਦੇ ਅਸੀਂ ਫਾਈਨੈਂਸ਼ਲੀ। ਸਾਨੂੰ ਹੁਣੇ ਤੁਸੀਂ ਗਰੁੱਪ ਸੀ ਦੀ ਲੈਟਰ ਜਾਰੀ ਕਰ ਦਿਓ, ਚਲੇ ਜਾਂਦੇ ਆ। ਤੇ ਉਹ ਕਹਿੰਦੇ ਤੁਸੀਂ ਗਰੁੱਪ ਸੀ 'ਚ ਹੀ ਆਉਂਦੇ ਹੋ, ਪਰ ਸਾਨੂੰ ਵੀ ਕੁਝ ਇਹ ਲਿਮਿਟੇਸ਼ਨਸ ਹੁੰਦੀਆਂ ਨੇ। ਐਟ ਏ ਟਾਈਮ ਅਸੀਂ ਬਿਨਾਂ ਸੈਕਟਰੀ ਤੁਹਾਡਾ ਲੈਟਰ ਜਾਰੀ ਨਹੀਂ ਕਰ ਸਕਦੇ। ਜੋ ਤੁਹਾਡਾ ਫਾਈਨਲ ਡਿਸੀਜਨ ਹੋਣਾ ਆ, ਉਹ ਤੁਹਾਡਾ 12 ਤਰੀਕ ਨੂੰ ਪੂਰਾ ਫਾਈਨਲ ਹੋ ਜਾਊਗਾ ਵੀ ਜੋ ਤੁਹਾਡਾ ਵਿੱਤੀ ਲੋੜ ਹੈ, ਵਿੱਤੀ ਲੋੜ ਦੀ ਲੈਟਰ ਚੈੱਕ ਕਰਵਾਤੀ, ਜੋ ਸੰਗਰੂਰ ਤੋਂ ਲੈਟਰ ਨਿਕਲੀ ਸੀਗੀ 29,200 ਰੁਪਏ ਦੀ। ਅਸੀਂ ਇਹ ਵੀ ਕਿਹਾ ਕਿ ਸਾਡਾ EGS STR AI ਸਿੱਖਿਆ ਪ੍ਰੋਵਾਈਡਰਾਂ ਨਾਲ ਕੋਈ ਕੰਪੈਰੀਜ਼ਨ ਨਾ ਕਰਿਓ, ਕਿਉਂਕਿ ਸਾਡੇ ਕੋਲੇ ਕਲਸਟਰ ਲੈਵਲ ਦਾ ਕੰਮ ਹੈ, ਸਾਡੇ ਕੋਲੇ ਕਲਾਸਾਂ ਵੱਡੀਆਂ ਨੇ, ਸਾਡੇ ਕੋਲੇ ਚੈਲੰਜਡ ਬੱਚੇ ਨੇ, ਸਾਡਾ ਉਹਨਾਂ ਕੈਟੇਗਰੀ ਨਾਲ ਕੋਈ ਮੁਕਾਬਲਾ ਨਹੀਂ। ਉਹ ਇੱਕੋ ਸਕੂਲ 'ਚ ਪੜ੍ਹਾ ਰਹੇ ਆ ਔਰ ਨਾਰਮਲ ਬੱਚਿਆਂ ਨੂੰ ਪੜ੍ਹਾ ਰਹੇ ਆ, ਔਰ ਬੱਚੇ ਵੀ ਕਿਹੜੇ ਨੇ? ਪ੍ਰੀ ਪ੍ਰਾਇਮਰੀ ਵਾਲੇ। ਸਾਡਾ ਕੰਮ ਬਹੁਤ ਟਫ ਹੈ, ਬਹੁਤ ਚੈਲੰਜ ਹੈ, ਸਾਨੂੰ ਆਪਣਾ ਤਨ ਮਨ ਸਾਰਾ ਧਨ ਵਿੱਚ ਲਾ ਕੇ ਉਹ ਕੰਮ ਕਰਨਾ ਪੈਂਦਾ। ਇਸ ਕਰਕੇ ਸਾਡਾ ਜਿਹੜਾ ਕੰਮ ਹੈ, ਸਾਨੂੰ ਸਲੂਟ ਬਣਦਾ ਸਲੂਟ, ਪਰ ਸਾਨੂੰ ਸਾਡਾ ਜਿਹੜਾ ਮਾਨ ਸਨਮਾਨ ਆ ਨਾ, ਉਹੀ ਦੇ ਦਿਓ, ਬਹੁਤ ਹੈ। ਅਸੀਂ ਇਹ ਵੀ ਨਾਲ ਗੱਲ ਕਹੀ ਕਿ ਜੋ ਸਾਨੂੰ ਵਿੱਤੀ ਲਾਭ ਦੇਣਾ ਆ, 29,200 ਰੁਪਈਆ ਐਨ ਬੈਂਚ ਲਾਗੂ ਹੁੰਦਾ, ਸਾਡੇ ਲਈ ਬਹੁਤਾ ਨਹੀਂ ਹੈਗਾ ਉਹ। ਤੇ ਦੂਜੀ ਗੱਲ, ਅਸੀਂ ਕਿਸੇ ਦੇ ਅਸਿਸਟੈਂਟ ਨਹੀਂ ਹੈਗੇ, ਇਹ ਗੱਲ ਠੋਕ ਕੇ ਕਹੀ ਆ। ਸਰ ਵੀ ਖੜੇ ਨੇ, ਮੈਦਾਨ ਸਰ ਵੀ ਖੜੇ ਨੇ, ਸਰ ਨੂੰ ਵੀ ਕਹਿੰਦੀ ਆ ਅਸੀਂ, ਕਿਉਂਕਿ ਮੈਂ ਮੈਮ ਨੂੰ ਇਹ ਐਗਜ਼ਾਮਪਲ ਦਿੱਤੀ ਕਿ ਇੱਕ ਸੀਐਸਟੀ ਕਦੇ ਬੀਪੀਓ ਦਾ ਅਸਿਸਟੈਂਟ ਨਹੀਂ ਹੁੰਦਾ, ਇੱਕ ਬੀਪੀਓ ਕਦੇ ਡੀਓ ਦਾ ਅਸਿਸਟੈਂਟ ਨਹੀਂ ਹੁੰਦਾ, ਇੱਕ ਸਟੇਟ 'ਚ ਕੰਮ ਕਰਨ ਵਾਲੇ ਦਾ ਡੀਓ ਅਸਿਸਟੈਂਟ ਨਹੀਂ ਹੁੰਦਾ, ਠੀਕ ਹੈ? ਇੱਕ ਅਹੁਦਾ ਹੁੰਦਾ, ਹਰ ਇੱਕ ਇਨਸਾਨ ਦਾ ਇੱਕ ਡੈਜੀਗ੍ਰੇਸ਼ਨ ਹੁੰਦਾ। ਸਾਨੂੰ ਡੈਜੀਗ੍ਰੇਸ਼ਨ ਦਿਓ। ਜਿਵੇਂ ਅਸੀਂ ਇੱਕ ਟੀਚਰ ਸੀ ਨਾ ਪਹਿਲਾਂ, ਸਾਨੂੰ ਹੁਣ ਵੀ ਜੇ ਤੁਸੀਂ ਇਨਕਲੂਸਿਵ ਐਜੂਕੇਸ਼ਨ ਰੱਖਣਾ ਆ ਤਾਂ ਇਨਕਲੂਸਿਵ ਐਜੂਕੇਸ਼ਨ ਟੀਚਰ ਬਣਾ ਦਿਓ। ਵਿਚਾਲੋਂ ਸੀ ਵੀ ਕੱਟ ਦਿਓ, ਵਿਚਾਲੋਂ ਏ ਵੀ ਕੱਟ ਦਿਓ, ਅਸੀਂ ਅਸਿਸਟੈਂਟ ਨਹੀਂ ਬਣਨਾ। ਸੰਜੀਵ ਸਰ ਖੜੇ ਨੇ, ਮੈਂ ਨੋਟ ਕਰਾਉਣੀ ਆ, ਅਸੀਂ ਅਸਿਸਟੈਂਟ ਨਹੀਂ ਬਣਨਾ ਕਿਸੇ ਦੀ ਵੀ।
ਭੈਣ ਜੀ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਮੈਡਮ ਨਾਲ ਤੁਹਾਡੀ ਮੀਟਿੰਗ ਹੋਈ, ਉਹਨਾਂ ਨੇ ਕਿਹਾ ਵੀ ਮੇਰੇ ਦਿਮਾਗ 'ਚੋਂ ਵੀ ਤੁਹਾਡਾ ਮਾਮਲਾ ਵਿਸਰਿਆ ਹੋਇਆ ਸੀਗਾ, ਭੁੱਲਿਆ ਹੋਇਆ ਸੀ, ਉੱਪਰ ਸੈਕਟਰੀ ਨਵੇਂ ਆਇਆ, ਉਹਨਾਂ ਦੇ ਵੀ ਧਿਆਨ 'ਚ ਨਹੀਂ, ਮਤਲਬ ਇੰਨੇ ਬੰਦੇ ਕੰਮ ਕਰ ਰਹੇ ਆ ਤੇ ਡਿਪਾਰਟਮੈਂਟ ਤੇ ਮਾਮਲਾ ਧਿਆਨ 'ਚ ਨਹੀਂਗਾ, ਇਹ ਗੱਲ ਕਿਵੇਂ ਆ ਤੁਹਾਨੂੰ ਲੱਗਦੀ?
ਸਾਨੂੰ ਸੈਟੀਸਫੈਕਸ਼ਨ ਨਹੀਂ ਹੈਗੀ।
ਦੇਖੋ ਸਰ, ਜਿਹੜਾ ਮਾਮਲਾ ਇਹ ਆਲਰੇਡੀ ਡਿਪਾਰਟਮੈਂਟ ਦੇ ਧਿਆਨ 'ਚ ਹੈਗਾ ਆ। ਜਦੋਂ ਆਪਾਂ ਕਹਿੰਦੇ ਨੇ ਗਲੋਂ ਮਲਾਮਤ ਲਾਹੁਣੀ ਹੋਵੇ ਤਾਂ ਫਿਰ ਆਪਾਂ ਕਹਿੰਦੇ ਹੁੰਦੇ ਹਾਂ ਸਾਨੂੰ ਤਾਂ ਕੁਝ ਪਤਾ ਹੀ ਨਹੀਂ। ਇਹ ਡਿਪਾਰਟਮੈਂਟ ਨੇ ਕੀਤਾ, ਇਹ ਹੁਣ ਕੋਈ ਨਵੀਂ ਗੱਲ ਨਹੀਂ ਹੈਗੀ, ਇਹ ਇਤਿਹਾਸ ਹੀ ਆ ਬਣਿਆ ਹੋਇਆ। ਜਿਹੜੇ ਬੰਦੇ ਨੂੰ ਆਪਾਂ ਕਹਿ ਦਈਏ, ਕਦੇ ਚੋਰ ਚੋਰੀ ਕਰਕੇ ਮੰਨਿਆ ਵੀ ਮੈਂ ਚੋਰੀ ਕੀਤੀ ਆ? ਕਦੇ ਡਿਪਾਰਟਮੈਂਟ ਤੇ ਗਲਤੀ ਕਰਕੇ ਮੰਨੀ ਆ ਮੈਂ ਗਲਤੀ ਕੀਤੀ ਆ? ਇਸ ਕਰਕੇ ਡਿਪਾਰਟਮੈਂਟ ਨਾਲ ਮੀਟਿੰਗਾਂ ਬਹੁਤ ਹੋਈਆਂ ਨੇ। ਹੁਣ ਡੀਪੀ ਐਲੀਮੈਂਟਰੀ ਦੀ ਗੱਲ ਕਹੀ ਕਿ ਮੈਂ ਛੁੱਟੀ ਤੇ ਸੀ, ਚਲੋ ਮੈਡਮ ਦੀ ਮਜਬੂਰੀ ਸੀ, ਮੰਨਦੇ ਆ, ਉਹਨਾਂ ਦਾ ਬੇਟਾ ਬਿਮਾਰ ਸੀ, ਪਰ ਮੈਡਮ ਕਹਿੰਦੇ ਹੁਣ ਜਿਹੜੇ ਮਾਹੌਲ ਤੋਂ ਮੈਂ ਆਈ ਆ, ਤੁਹਾਡੇ ਕੰਮ ਨੂੰ ਅੱਜ ਮੈਂ ਦੁਬਾਰਾ ਸੁਣਿਆ, ਤੁਹਾਡੀ ਪ੍ਰੋਬਲਮ ਨੂੰ ਸਮਝਿਆ ਤੇ ਮੈਂ ਇਹ ਤੇ ਵਰਕ ਕਰੂੰਗੀ। ਪੂਰਾ ਵਿਸ਼ਵਾਸ ਦਵਾਇਆ ਸਾਥੀਓ ਉਹਨਾਂ ਨੇ, ਤੇ ਅਸੀਂ ਇਹ ਤੇ ਪੂਰਾ ਵਰਕ ਕਰਾਂਗੇ ਤੇ ਤੁਹਾਡਾ ਜਿਹੜਾ 12 ਤਰੀਕ ਨੂੰ ਮਸਲਾ ਆ ਪੂਰਾ ਪੋਜ਼ਿਟਿਵ ਕੱਢਾਂਗੇ।
ਹੁਣ ਤੁਸੀਂ ਸੰਤੁਸ਼ਟ ਹੋ ਜੀ ਅੱਗੇ ਤੱਕ?
ਸਰ, ਹਜੇ ਤਾਂ ਸਮਝ ਲਓ ਸਾਡੇ ਕੋਲੇ ਕੋਈ ਸੰਤੁਸ਼ਟੀ ਨਹੀਂ ਆਈ। ਮੈਂ ਮੈਡਮ ਨੂੰ ਕਹੀ ਇਹ ਗੱਲ, ਮੈਂ ਕਿਹਾ ਮੈਡਮ ਜੀ ਤੁਹਾਡੇ ਕੋਲੋਂ ਸਾਨੂੰ ਸ਼ਬਦ ਮਿਲਿਆ ਇਕੱਲੇ, ਹਜੇ ਧਰਵਾਸਾ ਮਿਲਿਆ, ਸਾਡੇ ਅੱਖਾਂ ਪੂੰਝ ਸਕਦੇ ਹੋ, ਸਾਡੇ ਦਿਲ ਦਾ ਜੋ ਰੋਣਾ ਨਾ, ਸਾਡੇ ਦਿਲ ਦਾ ਦੁੱਖ ਆ, ਉਹ ਨਹੀਂ ਹਜੇ ਮਿਟ ਸਕਦਾ। ਅਸੀਂ ਘਰ ਜਾ ਕੇ ਕੁਝ ਵੀ ਕਰ ਸਕਦੇ ਆ। ਅਸੀਂ ਸਾਰਿਆਂ ਨੇ ਕਿਹਾ ਕਿ ਅਸੀਂ ਸਾਰੇ ਸੁਸਾਈਡ ਕਰਨ ਨੂੰ ਤਿਆਰ ਆ। ਤੁਹਾਨੂੰ ਕਹਿ ਤਾ, ਪਰ ਤੁਹਾਨੂੰ ਹੁਣ ਇਹ ਗੱਲ ਰਿਅਲਾਈਜ਼ ਹੋਊਗੀ, ਜੇ ਕੱਲ ਨੂੰ ਸਾਡੇ ਇੰਨੇ ਬੰਦੇ ਮੀਟਿੰਗ ਕਰਨ 'ਚ ਕੁਝ ਹੋ ਗਿਆ ਤਾਂ ਉਹ ਡਿਪਾਰਟਮੈਂਟ ਦਾ ਫਾਲਟ ਹੋਊਗਾ, ਡਿਪਾਰਟਮੈਂਟ ਦੀ ਬੇਇਨਸਾਫੀ ਹੋਊਗੀ, ਡਿਪਾਰਟਮੈਂਟ ਦੇ ਸ਼ੋਸ਼ਣ ਦਾ ਸ਼ਿਕਾਰ ਹੋਏ ਹੋਵਾਂਗੇ, ਕਿਧਰੇ ਨਾ ਕਿਧਰੇ ਡਿਪਾਰਟਮੈਂਟ ਦੇ ਜ਼ੁਲਮ ਦਾ ਅਸੀਂ ਸ਼ੋਸ਼ਣ ਦਾ ਸ਼ਿਕਾਰ ਹੋਏ ਹੋਵਾਂਗੇ, ਤਾਂ ਕਰਕੇ ਅਸੀਂ ਏਡਾ ਵੱਡਾ ਕਦਮ ਚੱਕਿਆ। ਜੇ ਕੱਲ ਨੂੰ ਦੁਨੀਆ ਤੇ ਕੂਚ ਕਰ ਜਾਂਦੇ ਹਾਂ, ਅਸੀਂ ਦੁਨੀਆ ਛੱਡ ਜਾਂਦੇ ਹਾਂ, ਤਾਂ ਉਹਦੇ ਵਿੱਚ ਸਭ ਤੋਂ ਵੱਡਾ IT component ਗੁਨਾਹਗਾਰ ਹੋਊਗਾ ਤੇ ਉਹ ਸਭ ਤੋਂ ਵੱਡਾ ਸਿੱਖਿਆ ਡਿਪਾਰਟਮੈਂਟ ਗੁਨਾਹਗਾਰ ਹੋਊ। ਐਡਾ ਵੱਡਾ ਧੱਬਾ ਲੱਗੂ ਇਸ ਡਿਪਾਰਟਮੈਂਟ ਨੂੰ ਕਿ ਦੁਨੀਆ ਇੱਥੇ ਆਉਣ ਤੋਂ ਡਰੂਗੀ, ਜਿਹੜੇ ਡਿਪਾਰਟਮੈਂਟ 'ਚ ਇੰਨੇ ਹਜ਼ਾਰਾਂ ਲੋਕ ਡੇਲੀ ਕੰਮ ਕਰਾਉਣ ਲਈ ਆਉਂਦੇ ਆ, ਕਿਉਂਕਿ ਸਾਡੀ ਆਤਮਾ ਮਰਨ ਤੋਂ ਬਾਅਦ ਇੱਥੇ ਹੀ ਭਟਕੂਗੀ। ਠੀਕ ਹੈ ਜੀ, ਅਸੀਂ ਬਹੁਤ ਤੰਗ ਵਾਂ।
ਬਿਲਕੁਲ ਸਰ, ਹੁਣ ਜਿਹੜਾ ਕੀ ਕੀ ਉੱਥੋਂ ਸੁਨੇਹਾ ਆਇਆ ਇਹਨਾਂ ਨੂੰ, ਕੀ ਅੱਗੇ ਦਿੱਤਾ ਗਿਆ ਜੀ?
ਇਹਨਾਂ ਨੂੰ ਟਾਈਮ ਮਿਲਿਆ ਜੀ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ, ਪੂਰੀ ਅਸੀਂ ਪੋਜ਼ਿਟਿਵਲੀ ਇਹਨਾਂ ਦਾ ਕੇਸ ਪੁੱਟ ਅਪ ਕਰਾਂਗੇ ਮੈਡਮ ਕੋਲ, ਤਾਂ ਫਾਈਨਲ ਫੈਸਲਾ ਜੋ ਸੈਕਟਰੀ ਮੈਡਮ ਨੇ ਲੈਣਾ ਹੈ, ਅਸੀਂ ਆਪਣੇ ਵੱਲੋਂ ਪੂਰਾ ਫਾਈਲ ਪੋਜ਼ਿਟਿਵਲੀ ਤੋਰ ਪਹਿਲਾਂ ਵੀ ਤੋਰੀ ਹੈ ਤੇ ਹੁਣ ਜੋ ਵੀ ਉਹਨਾਂ ਦੀ ਕਿਊਰੀਜ਼ ਉਹ ਕਰਕੇ ਦੁਬਾਰਾ ਫਿਰ ਤੋਰ ਰਹੇ ਹਾਂ।
ਤੁਸੀਂ ਹੁਣ ਮੀਟਿੰਗ ਤੋਂ ਬਾਅਦ ਕੀ ਸੁਨੇਹਾ ਲੈ ਕੇ ਆਏ ਹੋ ਇੱਥੇ ਤੱਕ ਬੈਠੇ ਜਿਹੜੇ ਧਰਨਾ ਕਰ?
ਸੁਨੇਹਾ ਸਰ ਮੈਂ ਪਹਿਲਾਂ ਹੀ ਦੱਸ ਚੁੱਕਿਆ।
ਹਾਂਜੀ, ਦੁਬਾਰਾ ਦੱਸ ਦਿਓ ਪਲੀਜ਼ ਔਨ ਰਿਕਾਰਡ।
ਮੈਡਮ ਨੇ ਸੈਕਟਰੀ ਮੈਡਮ ਨਾਲ ਗੱਲ ਕਰਕੇ ਉਹਨਾਂ ਨੂੰ ਟਾਈਮ ਲੈ ਕੇ ਦਿੱਤਾ। ਮੈਡਮ ਖੁਦ ਮੀਟਿੰਗ ਵਿੱਚ ਜਾਣਗੇ, ਇਹਨਾਂ ਦੀ ਡਿਮਾਂਡਾਂ।
ਕਿਹਦੇ ਨਾਲ ਹੋਊਗੀ ਜੀ ਮੀਟਿੰਗ?
ਸੈਕਟਰੀ ਮੈਡਮ ਨਾਲ।
ਜੀ ਜੀ
ਸੰਜੀਵ ਸਰ,
ਡੀਪੀਆਈ ਮੈਡਮ ਖੁਦ ਜਾਣਗੇ ਮੀਟਿੰਗ ਵਿੱਚ, ਇਹਨਾਂ ਦੇ ਨਾਲ ਜਾਣਗੇ, ਅਸੀਂ ਵੀ ਜਾਵਾਂਗੇ ਤੇ ਸੈਕਟਰੀ ਮੈਡਮ ਦੇ ਧਿਆਨ ਚ ਲਿਆ ਕੇ ਸਾਡੇ ਵੱਲੋਂ ਪੂਰਾ ਪੋਜ਼ਿਟਿਵਲੀ ਇਹਨਾਂ ਵੱਲ ਇਹਨਾਂ ਦਾ ਕੇਸ ਰੱਖਿਆ ਜਾਊਗਾ।
ਨਾਂ ਕੀ ਸਰ?
ਸੰਜੀਵ ਮਦਾਨ।
ਡੈਜ਼ਿਗਨੇਸ਼ਨ ਜੀ?
ਸੁਪਰਡੈਂਟ।
ਸੁਪਰਡੈਂਟ ਸਾਹਿਬ, ਇਹਨਾਂ ਦੀ ਜਿਹੜੀ ਇਹਨਾਂ ਦਾ ਜਿਹੜਾ ਲੈਟਰ ਹੈ 12 ਦੀ ਮੀਟਿੰਗ ਦਾ,
ਅਸੀਂ ਵੇਖੋ ਜੀ,
ਹਾਂਜੀ,
ਉਹ ਤਾਂ ਅੱਜ ਜਾਰੀ ਹੋ ਸਕਦਾ, ਉਹਦੀ ਤਾਂ ਕੋਈ ਦਿੱਕਤ ਨਹੀਂ।
ਮੈਂ ਤੁਹਾਨੂੰ ਦੱਸਿਆ ਕਿ ਮੈਡਮ ਇਲੈਕਸ਼ਨ ਡਿਊਟੀ ਤੇ ਹੈ, ਮੈਡਮ ਆਣਗੇ ਉਸ ਤੋਂ ਬਾਅਦ ਹੀ ਲੈਟਰ ਇਸ਼ੂ ਹੋਏਗਾ।
ਉਹ ਸਵੇਰੇ ਮਿਲੇਗਾ।
ਹਾਂ।
ਤਾਂ ਬਿਲਕੁਲ ਇਹ ਜਿਹੜਾ ਅੱਗੇ 12 ਤਰੀਕ ਦਾ ਭਰੋਸਾ ਦੇ ਕੇ ਇਸ ਮੀਟਿੰਗ ਤੋਂ ਬਾਅਦ ਕਿ ਮੀਟਿੰਗ ਇਹਨਾਂ ਦੀ ਕਰਵਾਈ ਜਾਵੇਗੀ, ਉਸ ਤੋਂ ਬਾਅਦ ਇਹਨਾਂ ਦੇ ਸਾਰੇ ਮਸਲੇ ਜਿਹੜੇ ਹੈਗੇ ਆ ਉਹ ਹੱਲ ਹੋਣਗੇ। ਸੋ ਇਸ ਉਮੀਦ ਨੂੰ ਲੈ ਕੇ ਇਹ ਲੋਕ ਜਿਹੜੇ ਹੈਗੇ ਆ ਫਿਲਹਾਲ ਸਿੱਖਿਆ ਬੋਰਡ ਤੋਂ ਵਾਪਸ ਜਾ ਰਹੇ ਆ, ਪਰ 12 ਤਰੀਕ ਨੂੰ ਕੀ ਹੁੰਦਾ ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਕਿ ਇਹ ਧਰਨਾ ਫੇਰ ਲੱਗੇਗਾ, ਜੋ ਕੁਝ ਅੱਜ ਵਾਪਰਿਆ ਇਹ ਵਾਪਰਦਾ ਹੀ ਰਹੇਗਾ ਜਾਂ ਫਿਰ ਇਸ ਦੇ ਉੱਤੇ ਹੁਣ ਫੁੱਲ ਸਟਾਪ ਲੱਗੇਗਾ, ਇਹਨਾਂ ਦੇ ਮਸਲੇ ਹੱਲ ਹੋਣਗੇ, ਹੁੰਦਾ ਕੀ ਇਹ ਦੇਖਣ ਵਾਲੀ ਗੱਲ ਰਹੇਗੀ। Satnam Singh, Punjabi Lok channel, Mohali.
Suicide ਕਰਾਂਗੇ ਉਦੋਂ।